ਗੁਰੂ ਪਿਆਰਿਓ, ਅਕਸਰ ਹੀ ਆਪਾਂ ਵੇਖਦੇ ਹਾਂ, ਜਦੋਂ ਵੀ ਆਪਾਂ ਬਾਣੀ ਪੜ੍ਹਨ ਲੱਗਦੇ ਹਾਂ, nitnem ਦੀ ਕੋਈ ਵੀ ਬਾਣੀ ਹੋਵੇ, ਚਾਹੇ japji sahib, jaap sahib, ਤੋ ਪ੍ਰਸਾਦ ਸਵਈਏ, chaupai sahib ਜਾਂ anand sahib, ਜਾਂ ਸ਼ਾਮ ਨੂੰ ਆਪਾਂ ਜਦੋਂ ਬਾਣੀ ਪੜ੍ਹਦੇ ਹਾਂ, ਉਦੋਂ ਬਹੁਤੀ ਵਾਰ ਇਹ ਹੁੰਦਾ ਕਿ ਆਪਣਾ ਮਨ ਨਹੀਂ ਟਿਕਦਾ। ਹੁਣ ਸਵਾਲ ਇਹ ਵੀ ਆ ਕਿ ਮਨ ਕਿਸੇ ਦਾ ਨਹੀਂ ਟਿਕਦਾ? ਜੇ ਟਿਕਦਾ ਤੇ ਉਹ ਕਿਵੇਂ ਟਿਕਾਉਂਦੇ ਆ ਜਿਨ੍ਹਾਂ ਦਾ ਮਨ ਟਿਕਦਾ? ਤੇ ਪੰਜ ਮਿੰਟ ਦੇ ਵਿੱਚ ਕੀ ਸੱਚਮੁੱਚ ਹੀ ਢਾਈ ਘੰਟੇ ਦਾ ਫਲ ਪ੍ਰਾਪਤ ਕੀਤਾ ਜਾ ਸਕਦਾ? ਬਹੁਤ ਸਵਾਲ ਹਨ ਸਾਡੇ ਮਨ ਦੇ ਵਿੱਚ। ਤਾਂ ਆਓ ਇਹਨੂੰ ਗੁਰਬਾਣੀ ਦੇ ਮੁਤਾਬਕ ਅਤੇ ਸੰਤਾਂ ਮਹਾਂਪੁਰਖਾਂ ਦੀਆਂ ਜੀਵਨ ਸਾਖੀਆਂ ਦੇ ਵਿੱਚੋਂ ਸਮਝਣ ਦਾ ਯਤਨ ਕਰੀਏ ਜੀ। ਇੱਕ ਦਿਨ ਕੀ ਹੋਇਆ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਸੰਗਤ ਦੇ ਨਾਲ ਬਚਨ ਕਰ ਰਹੇ ਆ, ਸੰਗਤਾਂ ਦੇ ਸੰਸੇ ਹੱਲ ਹੋ ਰਹੇ ਆ, ਕਿਉਂਕਿ ਸਾਨੂੰ ਜਾਂ ਤਾਂ ਆਪਣੇ ਸਵਾਲਾਂ ਦੇ ਜਵਾਬ ਗੁਰਬਾਣੀ ਵਿੱਚੋਂ ਮਿਲਦੇ ਆ ਜਾਂ ਮਹਾਂਪੁਰਖਾਂ ਦੇ ਇਤਿਹਾਸ ਵਿੱਚੋਂ, ਉਹਨਾਂ ਦੀਆਂ ਜੀਵਨੀਆਂ ਵਿੱਚੋਂ, ਉਹਨਾਂ ਦੇ ਬਚਨਾਂ ਵਿੱਚੋਂ। ਦੋ ਤਿੰਨ ਘੰਟੇ ਸਾਧ ਸੰਗਤ ਜੀ ਬਚਨ ਹੁੰਦੇ ਰਹੇ। ਸੰਤਾਂ ਨੇ ਗੁਰਬਾਣੀ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਸੰਗਤ ਨੂੰ ਦਿੱਤੀਆਂ ਤੇ ਸਮਾਪਤੀ ਸਮੇਂ ਉਹ ਕਹਿਣ ਲੱਗੇ, ਸਾਧ ਸੰਗਤ ਜੀ ਹੁਣ ਸਾਨੂੰ ਵੀ ਕੁਝ ਦੇਵੋ। ਇਹ ਬਚਨ ਜਦੋਂ ਸੰਗਤਾਂ ਨੇ ਸੁਣਿਆ ਵੀ ਸੰਤਾਂ ਨੇ, ਮਹਾਂਪੁਰਖਾਂ ਨੇ ਪਹਿਲਾਂ ਤਾਂ ਕਦੇ ਕਿਹਾ ਨਹੀਂ ਕਿ ਸਾਨੂੰ ਕੁਝ ਦਿਓ, ਅੱਜ ਇਹਨਾਂ ਨੂੰ ਕੀ ਹੋ ਗਿਆ? ਹੈਰਾਨ ਹੋ ਗਏ ਸਾਰੇ। ਫਿਰ ਸੰਤਾਂ ਨੇ ਕਿਹਾ, ਭਾਈ ਦੇਖੋ, ਜਦੋਂ ਕੋਈ ਬਾਹਰੋਂ ਰਾਗੀ, ਢਾਡੀ, ਪ੍ਰਚਾਰਕ ਆਉਂਦੇ ਆ, ਆਪਾਂ ਉਹਨਾਂ ਨੂੰ ਕੱਪੜੇ ਦਿੰਨੇ ਆ, ਬਸਤਰ ਦਿੰਨੇ ਆ ਅਤੇ ਜਥਾ ਸ਼ਕਤ ਮਾਇਆ ਵੀ ਆਪਾਂ ਉਹਨਾਂ ਨੂੰ ਦਿੰਨੇ ਆ ਕਿ ਉਹਨਾਂ ਨੇ ਬੜਾ ਕੀਮਤੀ ਇਤਿਹਾਸ ਗੁਰਬਾਣੀ ਸਾਨੂੰ ਸਰਵਣ ਕਰਵਾਈ ਆ, ਤੇ ਅੱਜ ਤੁਸੀਂ ਸਾਡਾ ਸਮਾਂ ਲਿਆ, ਸਾਨੂੰ ਵੀ ਕੁਝ ਦਿਓ। ਇਹ ਸੁਣ ਕੇ ਹੁਣ ਸਾਰੀ ਸੰਗਤ ਦੇ ਮਨ ਵਿੱਚ ਸਵਾਲ ਆ ਗਿਆ ਵੀ ਮਹਾਂਪੁਰਖ ਸਾਡੇ ਕੋਲੋਂ ਇਹ ਚੀਜ਼ ਕਿਉਂ ਮੰਗ ਰਹੇ ਆ? ਤੇ ਪਹਿਲੀ ਵਾਰ ਹੋਇਆ ਸੀਗਾ ਬਾਬਾ ਜੀ ਦੇ ਜੀਵਨ ਵਿੱਚ, ਅੱਜ ਤੱਕ ਬਾਬਾ ਜੀ ਨੇ ਸੰਗਤ ਕੋਲੋਂ ਕੁਝ ਨਹੀਂ ਸੀ ਮੰਗਿਆ। ਕਹਿੰਦੇ ਅੱਜ ਕੀ ਹੋ ਗਿਆ? ਜਦੋਂ ਸਾਰੀ ਸੰਗਤ ਸੋਚਾਂ ਵਿੱਚ ਪਈ ਤਾਂ ਬਾਬਾ ਜੀ ਕਹਿਣ ਲੱਗੇ, ਭਾਈ ਅਸੀਂ ਸੋਨਾ ਨਹੀਂ ਮੰਗਦੇ, ਚਾਂਦੀ ਨਹੀਂ ਮੰਗਦੇ, ਕੋਈ ਪੈਸਾ ਨਹੀਂ ਮੰਗਦੇ, ਫਿਰ ਵੀ ਮੰਗਦੇ ਹਾਂ। ਸੰਗਤ ਨੇ ਕਿਹਾ, ਫਿਰ ਕੀ ਮੰਗਦੇ ਹੋ ਬਾਬਾ ਜੀ? ਕਹਿੰਦੇ ਅਸੀਂ ਮੰਗਦੇ ਹਾਂ ਸਮਾਂ ਤੁਹਾਡਾ। ਕਹਿਣ ਲੱਗੇ ਕਿੰਨਾ ਕੁ ਸਮਾਂ? ਕਹਿੰਦੇ ਚੌਵੀ ਘੰਟਿਆਂ ਵਿੱਚੋਂ ਕੁਝ ਟਾਈਮ ਕੱਢਿਆ ਕਰੋ ਤੇ ਉਹਦੇ ਵਿੱਚੋਂ ਜਿਹੜੇ ਢਾਈ ਘੰਟੇ ਆ ਉਹ ਦਸਵੰਧ ਤੁਹਾਡੇ ਸਿਰ ਤੇ ਆ, ਹਰ ਰੋਜ਼ ਦਾ ਉਹ ਕਰਜ਼ਾ ਵਾ। ਇੱਕ ਨਿਯਮ ਬਣਾ ਲਓ, ਮਰਿਆਦਾ ਬਣਾ ਲਓ ਕਿ ਇੰਨਾ ਸਮਾਂ ਕੱਢਣਾ ਹੀ ਕੱਢਣਾ। ਸੰਗਤ ਨੇ ਬੇਨਤੀ ਕੀਤੀ ਕਿ ਦੇਖੋ ਜੀ, ਜਿਵੇਂ ਆਪਾਂ ਵੀ ਕਹਿ ਦਿੰਦੇ ਅੱਜ ਕੱਲ੍ਹ ਵੀ ਸਮਾਂ ਕੱਢਣਾ ਬਹੁਤ ਔਖਾ, ਕੰਮ ਧੰਦਿਆਂ ਵਾਲੇ ਜਾਂ ਆਪਾਂ ਕੰਮ 'ਤੇ ਜਾਂਦੇ ਹਾਂ ਜਾਂ ਕਿਰਤ ਕਰਦੇ ਹਾਂ, ਕੋਈ ਖੇਤੀਬਾੜੀ ਕਰਦਾ, ਕੋਈ ਦੁਕਾਨਦਾਰੀ, ਵੀ ਇੰਨਾ ਸਮਾਂ ਕੱਢਣਾ ਤਾਂ ਮਹਾਂਪੁਰਖੋ ਔਖਾ। ਫਿਰ ਬਾਬਾ ਜੀ ਨੇ ਉਦੋਂ ਬਚਨ ਕੀਤੇ, ਕਹਿੰਦੇ ਦੇਖੋ ਜੀ, ਪੰਜਾਹ ਪਾਠ ਸੁਖਮਨੀ ਸਾਹਿਬ ਜੀ ਦੇ, ਜੋ ਕਿ ਤਕਰੀਬਨ ਦੋ ਪਾਠ ਹਰ ਰੋਜ਼ ਬਣਦੇ ਆ, ਜਾਂ ਢਾਈ ਸੌ ਪਾਠ japji sahib ਦੇ ਵੀ ਕਰ ਸਕਦੇ ਆ, ਜੋ ਕਿ ਰੋਜ਼ ਦੇ ਦਸ ਪਾਠ ਬਣਦੇ ਆ। ਫੇਰ ਬਾਬਾ ਨੰਦ ਸਿੰਘ ਜੀ ਕਹਿੰਦੇ, ਜੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ, ਜੇ japji sahib ਦੀ ਬਾਣੀ ਨਹੀਂ ਪੜ੍ਹ ਸਕਦੇ, nitnem ਦੀਆਂ ਬਾਣੀਆਂ ਨਹੀਂ ਪੜ੍ਹ ਸਕਦੇ, ਫੇਰ ਤੁਸੀਂ ਛੇ ਮਾਲਾ ਇੱਕ ਸੌ ਅੱਠ ਮਣਕਿਆਂ ਦੀਆਂ ਹਰ ਰੋਜ਼ ਮਹੀਨਾ ਇਹਦਾ ਜਾਪ ਕਰਨਾ ਵਾ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਰੋਜ਼ ਦੀਆਂ ਇਹ ਛੇ ਮਾਲਾ ਕਰਨੀਆਂ ਹੀ ਕਰਨੀਆਂ ਨੇ। ਇਸ ਤਰ੍ਹਾਂ ਫਿਰ ਸੰਤਾਂ ਨੇ ਦੱਸਿਆ। ਫਿਰ ਹੋਰ ਵੀ ਕਹਿੰਦੇ ਅੱਸੀ ਮਾਲਾ ਵਾਹਿਗੁਰੂ ਦੀਆਂ ਕਰਨੀਆਂ। ਜੇ ਕੋਈ ਸਨਾਤਨ ਧਰਮ ਨਾਲ ਸੰਬੰਧ ਰੱਖਦਾ ਹੈ, ਕੋਈ ਹਿੰਦੂ ਆ, ਤਾਂ ਉਹਦੇ ਵਾਸਤੇ ਬਾਬਾ ਜੀ ਨੇ ਦੱਸਿਆ ਸੀ ਇੱਕ ਸੌ ਸੱਠ ਮਾਲਾ ਰਾਮ ਰਾਮ ਦੀਆਂ ਉਹ ਕਰ ਸਕਦਾ। ਇੰਨਾ nitnem ਜਿੰਨੇ ਮਰਜ਼ੀ ਸਮੇਂ ਵਿੱਚ ਕਰ ਲਵੇ, ਢਾਈ ਘੰਟੇ ਦਾ ਫਲ ਉਹਨੂੰ ਮਿਲੇਗਾ ਹੀ ਮਿਲੇਗਾ। ਹੁਣ ਸਾਧ ਸੰਗਤ ਦੇ ਮਨ ਵਿੱਚ ਹੋਰ ਵੀ ਬੜੇ ਸਾਰੇ ਸਵਾਲ ਸੀ, ਤਾਂ ਸੰਗਤ ਵਿੱਚ ਇੱਕ ਸੈਕਟਰੀ ਜਿਹੜਾ ਸੀਗਾ ਬਹਾਦਰ ਨਰੈਣ ਸਿੰਘ, ਤੇ ਉਹ ਵੀ ਬੈਠਾ ਸੀਗਾ। ਉਹਨੇ ਬੇਨਤੀ ਕੀਤੀ, ਬਾਬਾ ਜੀ ਕਿ ਸਾਡੇ ਕੋਲ ਤਾਂ ਇੰਨਾ ਸਮਾਂ ਹੁੰਦਾ ਹੀ ਨਹੀਂ, ਤੁਸੀਂ ਤਾਂ ਇੰਨਾ ਸਮਾਂ ਕਹਿ ਦਿੱਤਾ, ਸਾਡੇ ਤੋਂ ਤਾਂ ਅੱਧਾ ਘੰਟਾ ਵੀ ਪਾਠ ਕਰਨ ਵਾਸਤੇ ਨਹੀਂ ਨਿਕਲਦਾ, ਰਾਜਨੀਤੀ ਵਿੱਚ ਫਸੇ ਹੋਏ ਹਾਂ, ਜਾਣਾ ਪੈਂਦਾ, ਸਾਡੇ 'ਤੇ ਮਿਹਰ ਕਰੋ, ਛੋਟ ਦਿਓ ਸਾਨੂੰ। ਤਾਂ ਫਿਰ ਪੁੱਛਿਆ ਬਾਬਾ ਜੀ ਨੇ, ਫਿਰ ਭਾਈ ਘੱਟ ਤੋਂ ਘੱਟ ਕਿੰਨਾ ਕੁ ਸਮਾਂ ਕੱਢ ਸਕਦਾ? ਤਾਂ ਉਹ ਨਰੈਣ ਸਿੰਘ ਨੇ ਆਖਿਆ ਸੀ ਵੀ ਮੈਂ ਤਾਂ ਸਿਰਫ ਪੰਜ ਮਿੰਟ ਹੀ ਕੱਢ ਸਕਦਾ। ਜਿਵੇਂ ਆਪਾਂ ਵੀ ਕਈ ਵਾਰੀ ਕਹਿ ਦਿੰਦੇ ਹਾਂ ਵੀ ਸਿਰ ਖੁਰਕਣ ਦੀ ਵਿਹਲ ਨਹੀਂ ਸਾਡੇ ਕੋਲ, ਤਾਂ ਸਾਨੂੰ ਤਾਂ ਇੰਨੇ ਕੰਮ ਹੁੰਦੇ ਆ। ਕੁਝ ਲੋਕ ਤਾਂ ਇੱਥੋਂ ਤੱਕ ਕਹਿ ਦਿੰਦੇ ਆ ਵੀ ਸਾਡੇ ਕੋਲ ਤਾਂ ਮਰਨ ਦਾ ਸਮਾਂ ਨਹੀਂ, ਨਾਮ ਕਿੱਥੋਂ ਜਪ ਲਈਏ। ਤੇ ਸਾਧ ਸੰਗਤ ਜੀ, ਇਹ ਗੱਲ ਚੇਤੇ ਰੱਖਿਓ, ਮੌਤ ਨੇ ਜਦੋਂ ਆਉਣਾ ਨਾ, ਪਤਾ ਵੀ ਨਹੀਂ ਲੱਗਣ ਦੇਣਾ ਫਿਰ, ਤੇ ਉਦੋਂ ਤਾਂ ਸਰੀਰ ਇੱਥੇ ਪਿਆ ਰਹਿ ਜਾਣਾ ਸੁੱਕੀ ਹੋਈ ਲੱਕੜ ਦੇ ਵਾਂਗ, ਤੇ ਜਿੰਦ ਵਿੱਚੋਂ ਨਿਕਲ ਕੇ ਲੈ ਜਾਣੀ ਆ ਉਹਨਾਂ ਜਮਾਂ ਨੇ। ਫਿਰ ਕੁੱਟ ਵੀ ਪੈਣੀ ਆ ਵੀ ਨਾਮ ਨਹੀਂ ਜਪਿਆ, ਉੱਥੇ ਚੀਜ਼ਾਂ ਥੋੜ੍ਹੀ ਚੱਲਣੀਆਂ ਨੇ। ਤਾਂ ਇੱਥੇ ਫਿਰ ਸੰਤਾਂ ਨੇ ਜਦੋਂ ਕਿਹਾ ਕਿ ਭਾਈ ਜੇ ਤੂੰ ਪੰਜ ਮਿੰਟ ਹੀ ਜਪ ਸਕਦਾ ਕੋਈ ਗੱਲ ਨਹੀਂ, ਵੀ ਸਾਨੂੰ ਪੰਜ ਮਿੰਟ ਹੀ ਮਨਜ਼ੂਰ ਆ, ਪੰਜ ਮਿੰਟ ਸਾਡੇ ਹੋ ਚੁੱਕੇ ਆ। ਕੋਈ ਵੀ ਜੰਮੇ, ਕੋਈ ਮਰੇ, ਕੋਈ ਬਿਮਾਰ ਹੋਵੇ, ਕੋਈ ਔਕੜ ਹੋਵੇ, ਕੋਈ ਮੁਸ਼ਕਲ ਹੋਵੇ, ਪਰ ਇਹ ਪੰਜ ਮਿੰਟ ਨਰਾਇਣ ਸਿੰਘ ਤੂੰ ਕੱਢਣੇ ਹੀ ਕੱਢਣੇ ਆ। ਉਸੇ ਵੇਲੇ ਸਾਰੇ ਫੁਰਨੇ ਹਟਾਉਣੇ ਆ, ਪੰਜ ਮਿੰਟ ਕਹਿਣਾ, ਇਹ ਬਾਣੀ ਜਿਹੜੀ ਆ ਇਹ ਗੁਰੂ ਸਾਹਿਬ ਜੀ ਜਿਹੜੇ ਹਨ ਉਹਨਾਂ ਨੂੰ ਸਮਰਪਿਤ ਹੋ ਕੇ ਮੈਂ ਦੇਣੇ ਆ। ਇਹ ਉਹ ਨਹੀਂ ਸੋਚਣਾ ਵੀ ਉਹ ਕੰਮ ਪਿਆ, ਆਹ ਕੰਮ ਪਿਆ, ਉਹਨੂੰ ਸਾਰੇ ਫੁਰਨੇ ਪਾਸੇ ਕਰਨੇ ਆ। ਪੰਜ ਮਿੰਟ ਤਾਂ ਤੂੰ ਜਪ ਸਕਦਾ ਨਾ। ਗੁਰੂ ਨਾਨਕ ਦੇਵ ਜੀ ਦਾ ਧਿਆਨ ਕਰਕੇ ਉਹਨਾਂ ਦੀ ਸੁਰਤ ਨਾਲ ਚਰਨ ਫੜ ਕੇ ਨਮਸਕਾਰ ਕਰਨੀ ਆ। ਇਉਂ ਪੰਜ ਮਿੰਟ ਤੂੰ ਜੇ ਜਪੇਂਗਾ, ਤੈਨੂੰ ਪੰਜਾਂ ਮਿੰਟਾਂ ਵਿੱਚ ਹੀ ਢਾਈ ਘੰਟੇ ਦਾ ਫਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੇਣਗੇ। ਇਹ ਸੁਣ ਕੇ ਸਾਰੀ ਸੰਗਤ ਬੜੀ ਹੈਰਾਨ ਹੋ ਗਈ ਕਿ ਰਾਏ ਬਹਾਦਰ ਨਰੈਣ ਸਿੰਘ, ਉਹਦੇ ਤੇ ਬੜੀ ਕਿਰਪਾ ਹੋਈ ਆ, ਉਹਨੇ ਮੱਥਾ ਟੇਕਿਆ। ਜੇ ਕੋਈ ਬਾਬਾ ਜੀ ਦੇ ਬਚਨ ਨੂੰ ਮੰਨਦਾ ਸੀਗਾ ਸਾਧ ਸੰਗਤ ਜੀ, ਉਹ 'ਤੇ ਕਿਰਪਾ ਵੀ ਹੋ ਜਾਂਦੀ ਸੀ। ਕਿਰਪਾ ਗੁਰੂ ਨਾਨਕ ਸਾਹਿਬ ਜੀ ਕਰਦੇ ਆ, ਕਰਦੇ ਮਹਾਂਪੁਰਖਾਂ ਰਾਹੀਂ ਹੁੰਦੇ ਆ। ਤਾਂ ਉਦੋਂ ਫਿਰ ਤਿੰਨ ਗੱਲਾਂ ਬਾਬਾ ਜੀ ਨੇ ਆਖਿਆ ਸੀ ਯਾਦ ਰੱਖਣੀਆਂ, ਇੱਕ ਤਾਂ ਸੇਵਾ, ਦੂਜਾ simran, ਤੀਜਾ ਸਤਸੰਗਤ ਕਰਨੀ। ਇਹ ਗੱਲਾਂ ਬੜੀਆਂ ਜ਼ਰੂਰੀ ਨੇ। ਹੁਣ ਬਾਬਾ ਜੀ ਦੀ ਇਹ ਸਾਖੀ ਵਿੱਚੋਂ ਕਿਤੇ ਨਾ ਤੁਸੀਂ ਸੋਚ ਲਿਓ ਸਾਧ ਸੰਗਤ ਜੀ ਕਿ ਪੰਜ ਮਿੰਟ ਹੀ ਨਾਮ ਜਪਣਾ ਚਾਹੀਦਾ, ਇਹ ਕਦਾਚਿਤ ਵੀ ਨਾ ਸੋਚਣਾ। ਕਈ ਵਾਰੀ ਖਿਆਲ ਆ ਜਾਂਦਾ, ਕਿਉਂਕਿ ਲੋਕ ਤਾਂ ਜਿਹੜੇ ਪਹਿਲਾਂ ਹੀ ਕੁਝ ਕਰਕੇ ਰਾਜੀ ਨਹੀਂ, ਕਿਤੇ ਇਹ ਨਾ ਹੋਵੇ ਸਾਖੀ ਸੁਣ ਕੇ ਵੀ ਬਾਬਾ ਨੰਦ ਸਿੰਘ ਜੀ ਨੇ ਕਹਿਤਾ ਸੀ nitnem ਛੱਡ ਕੇ ਪੰਜ ਮਿੰਟ ਤੇ ਹੀ ਆ ਜਾਓ ਤੁਸੀਂ, ਇਹ ਵੀ ਗੱਲ ਠੀਕ ਨਹੀਂ। ਇਹ ਗੱਲ ਕਿਸੇ ਹੋਰ ਸੰਦਰਭ ਦੇ ਵਿੱਚ ਕਹੀ ਜਾ ਰਹੀ ਆ, ਤਾਂ ਗੱਲ ਨੂੰ ਸਮਝੀਦਾ ਹੁੰਦਾ ਵੀ ਕਿਸ ਤਰ੍ਹਾਂ ਗੱਲ ਕੀਤੀ ਜਾ ਰਹੀ ਆ, ਕਿਹੜਾ ਵਿਸ਼ਾ ਚੱਲ ਰਿਹਾ। ਇਹ ਗੱਲ ਹੋ ਰਹੀ ਆ ਨਾਮ ਦੀ ਮਹਿਮਾ ਦੀ। ਤੇ ਹੁਣ ਜਦੋਂ ਫਿਰ ਸੰਤਾਂ ਨੇ ਸਾਡੀ ਜ਼ਿੰਮੇਵਾਰੀ ਲਾਈ ਆ ਵੀ ਇਹ ਚੀਜ਼ ਕਰਨੀ ਚਾਹੀਦੀ ਆ ਸਾਨੂੰ, ਕਿਉਂਕਿ ਸੰਤਾਂ ਦਾ ਸੁਭਾਅ ਹੁੰਦਾ ਬੰਦੇ ਦੀ ਚੰਗੀ ਆਦਤ ਪੱਕ ਜਾਵੇ। ਆਪਣੀਆਂ ਆਦਤਾਂ ਗਲਤ ਪੱਕੀਆਂ ਹੁੰਦੀਆਂ, ਆਪਾਂ ਮਾੜੇ ਖਿਆਲ ਸਾਨੂੰ ਆਉਂਦੇ ਆ, ਕਿੰਨਾ ਕੁਝ ਆਪਾਂ ਕਰਦੇ ਆ। ਉਹ ਤਾਂ ਜੋ ਢਾਈ ਘੰਟੇ ਨਾਮ ਨਹੀਂ ਜਪਦੇ, ਉਹਨਾਂ ਨੂੰ ਪੰਜ ਮਿੰਟ ਕਰ ਕਰਕੇ ਜੋੜਨਾ, ਫਿਰ ਹੌਲੀ ਹੌਲੀ ਬੰਦਾ ਪੰਜਾਂ ਮਿੰਟਾਂ ਤੋਂ ਦਸ ਮਿੰਟ 'ਤੇ ਆਉਂਦਾ, ਦਸਾਂ ਮਿੰਟਾਂ ਤੋਂ ਪੰਦਰਾਂ 'ਤੇ, ਪੰਦਰਾਂ ਤੋਂ ਅੱਧੇ ਘੰਟੇ 'ਤੇ, ਇਸ ਤਰ੍ਹਾਂ ਇਹ ਚੀਜ਼ ਵਿਧੀ ਹੁੰਦੀ ਹੈ ਕੋਈ। ਸੋ ਇਹ ਸਾਖੀ ਦੇ ਵਿੱਚੋਂ ਇਹ ਭਾਵ ਨਹੀਂ ਲੈਣਾ। ਇਹ ਬਚਨ ਰਾਏ ਬਹਾਦਰ ਉਹਨੂੰ ਕੀਤਾ ਸੀ ਬਾਬਾ ਜੀ ਨੇ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਝੀ ਸਗਲ ਜਹਾਨੈ। ਤਾਂ ਇਹ ਚੀਜ਼ਾਂ ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ ਬਹੁਤ ਗੁੱਝੀਆਂ ਰਮਜਾਂ ਹੁੰਦੀਆਂ ਨੇ। ਮਹਾਂਪੁਰਖ ਭਾਵੇਂ ਕਿਸੇ ਇੱਕ ਨੂੰ ਬਚਨ ਕਰਕੇ ਕਹਿੰਦੇ ਆ, ਪਰ ਉਹ ਸਾਰਿਆਂ ਵਾਸਤੇ ਸਾਂਝਾ ਹੁੰਦਾ। ਇਹ ਪੰਜ ਮਿੰਟ ਮਨ ਨੂੰ ਟਿਕਾਣ ਦੀ ਲੋੜ ਆ, ਪਰ ਜੇ ਆਪਾਂ ਢਾਈ ਘੰਟੇ simran ਕਰਾਂਗੇ, ਉਹਦੇ ਵਿੱਚ ਜੇ ਸਾਰਾ ਸਮਾਂ ਮਨ ਨਹੀਂ ਲੱਗਦਾ, ਪੰਜ ਸੱਤ ਮਿੰਟ ਤਾਂ ਮਨ ਟਿਕ ਹੀ ਸਕਦਾ ਨਾ। ਇਹ ਬਾਬਤ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਸਵੇਂ ਪਾਤਸ਼ਾਹ ਜੀ ਦੇ ਬਚਨ ਆ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਕਹਿੰਦੇ ਪੰਜ ਮਿੰਟ ਤਾਂ ਬਹੁਤ ਦੂਰ ਰਹਿ ਗਏ, ਇੱਕ ਛਿਨ ਜਿੰਨਾ ਸਮਾਂ ਵੀ ਤੂੰ ਚਿੱਤ ਲਾ ਕੇ ਜਪ ਲੇਗਾ ਨਾ ਵਾਹਿਗੁਰੂ ਦਾ ਨਾਮ, ਕਾਲ ਫਾਂਸ ਤੋਂ ਬਚ ਜਾਵੇਂਗਾ। ਪਰ ਦੇਖੋ ਜੀ, ਆਪਾਂ ਤਾਂ ਹੁਣ ਕੀ ਕਰਦੇ ਹਾਂ, ਸਮਾਂ ਵਧਾਉਂਦੇ ਨਹੀਂ, ਨਾਮ ਜਪਣ ਦਾ ਸਮਾਂ ਘਟਾਈ ਜਾਂਦੇ ਹਾਂ।
ਇਹ ਚੀਜ਼ ਕਿਉਂ ਹੋ ਰਹੀ ਆ? ਚੰਗਾ ਕੰਮ ਮਨ ਲਾ ਕੇ ਨਹੀਂ ਹੋ ਰਿਹਾ, ਬੁਰਾ ਕੰਮ ਮਨ ਲਾ ਕੇ ਕਰੀ ਜਾਂਦੇ ਆ। ਇਹ ਸਿਰਫ ਤੇ ਸਿਰਫ ਸੰਗਤ ਦਾ ਅਸਰ ਆ। ਸਾਡੀ ਸੰਗਤ ਨਹੀਂ ਠੀਕ। ਜਦੋਂ ਤੱਕ ਸੰਗਤ ਨਹੀਂ ਠੀਕ, ਤੁਸੀਂ ਨਾਮ ਨਹੀਂ ਜਪ ਸਕੋਗੇ, ਜਪੋਗੇ ਮਨ ਨਹੀਂ ਟਿਕੇਗਾ। ਤਾਂ ਇਹ ਚੀਜ਼ਾਂ ਸਾਰੀਆਂ ਸਾਨੂੰ ਛੱਡਣੀਆਂ ਪੈਣਗੀਆਂ, ਜਿਹੜੀਆਂ ਚੀਜ਼ਾਂ ਸਾਨੂੰ ਪਿੱਛੇ ਨੂੰ ਖਿੱਚ ਰਹੀਆਂ ਨੇ। ਜੇ ਅਸੀਂ ਉੱਡਣਾ ਚਾਹੁੰਦੇ ਹਾਂ ਉੱਪਰ ਨੂੰ, ਤਾਂ ਉਹ ਚੀਜ਼ਾਂ ਸਾਰੀਆਂ ਛੱਡ ਦਿਓ ਜੋ ਥੱਲੇ ਨੂੰ ਖਿੱਚ ਰਹੀਆਂ ਨੇ। ਪਰ ਆਪਾਂ ਇਹੋ ਜਿਹੇ ਲੋਕ ਆ ਜਿਹੜੇ ਮਹਾਂਪੁਰਖਾਂ ਦੇ ਬਚਨ ਵੀ ਨਹੀਂ ਮੰਨਦੇ, ਨਾ ਸੰਤਾਂ ਨੂੰ ਮੰਨਦੇ ਆ, ਨਾ ਗੁਰੂ ਦੇ ਬਚਨਾਂ ਨੂੰ ਮੰਨਦੇ ਆ, ਤੇ ਕਈ ਲੋਕ ਤਾਂ ਇੰਨੇ ਨਾਸਤਿਕ ਹੋ ਚੁੱਕੇ ਆ, ਉਹ ਰੱਬ ਨੂੰ ਵੀ ਨਹੀਂ ਮੰਨਦੇ। ਹੁਣ ਚੰਗੇ ਭਾਗਾਂ ਤੋਂ ਬਿਨਾਂ ਪੂਰਨ ਮਹਾਂਪੁਰਖਾਂ ਦਾ ਮਿਲਾਪ ਨਹੀਂ ਹੋ ਸਕਦਾ। ਮਹਾਂਪੁਰਖ ਕੌਣ ਆ, ਸਵਾਲ ਹੁਣ ਪੈਦਾ ਹੋਵੇਗਾ। ਸਵਾਲ ਪੈਦਾ ਹੋਣਾ ਵੀ ਚਾਹੀਦਾ, ਕਿਉਂਕਿ ਮਹਾਂਪੁਰਖ ਤਾਂ ਸੰਸਾਰ ਵਿੱਚ ਬਾਹਲੇ ਹੀ ਜ਼ਿਆਦਾ ਬਣੇ ਫਿਰਦੇ ਆ। ਇੰਨੇ ਸੰਸਾਰੀ ਨਹੀਂ ਜਿੰਨੇ ਹੁਣ ਲੋਕ ਕਹਿੰਦੇ ਅਸੀਂ ਵੀ ਰੱਬ ਆ, ਅਸੀਂ ਮਹਾਂਪੁਰਖ ਆਂ, ਅਸੀਂ ਸੰਤ ਆ, ਆਪਣੇ ਨਾਮ ਦੇ ਅੱਗੇ ਲਿਖਵਾਈ ਫਿਰਦੇ ਆ। ਪਰ ਅਸਲ ਵਿੱਚ ਜਿਹਨੂੰ ਸਤਿਗੁਰੂ ਦੀ ਬਾਣੀ ਨੇ ਪ੍ਰਵਾਨ ਕੀਤਾ, ਅਸਲ ਸੰਤ ਉਹੀ ਆ। ਹੁਣ ਕੋਈ ਆਖੇ ਬਈ ਬਾਣੀ ਵਿੱਚ ਤਾਂ ਕਿਸੇ ਦਾ ਨਾਮ ਨਹੀਂ ਲਿਖਿਆ ਹੋਇਆ, ਨਾਮ ਨਹੀਂ ਲਿਖਿਆ, ਪਰ ਸਾਧ ਸੰਗਤ ਜੀ ਉਹਨਾਂ ਦੇ ਗੁਣ, ਉਹਨਾਂ ਦੇ ਇਹ ਜਿਹੜੇ ਗੁਣ ਹਨ ਰੱਬ ਨਾਲ ਮਿਲਦੇ ਜੁਲਦੇ ਲੱਛਣ ਹਨ, ਉਹ ਜ਼ਰੂਰ ਲਿਖੇ ਹੋਏ ਨੇ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਦੁਨੀਆਦਾਰ ਤੇ ਸੰਤ ਦਾ ਇਹੋ ਫਰਕ ਆ। ਦੁਨੀਆਦਾਰ ਜੇ ਕੋਈ ਚੰਗਾ ਕੰਮ ਕਰਦਾ, ਉਹ ਆਖੂਗਾ ਮੈਂ ਕੀਤਾ, ਹਉਮੈ ਹੋਊਗੀ। ਜੇ ਮਾੜਾ ਕਰੂਗਾ ਤਾਂ ਕਹੂਗਾ ਰੱਬ ਨੇ ਕੀਤਾ। ਸੰਸਾਰੀ ਬੰਦੇ ਦਾ ਕੰਮ ਹੀ ਇਹ ਹੁੰਦਾ ਕਿ ਉਹ ਦੋਸ਼ ਦੂਜਿਆਂ ਦੇ ਸਿਰ ਤੇ ਮੜ੍ਹਦਾ, ਪਰ ਰੱਬ ਦੇ ਪਿਆਰੇ ਮਹਾਂਪੁਰਖ ਉਹਨਾਂ ਦੀ ਪਛਾਣ ਹੀ ਇਹ ਆ ਕਿ ਉਹ ਕਿਸੇ ਨੂੰ ਦੋਸ਼ ਦਿੰਦੇ ਹੀ ਨਹੀਂ। ਜੋ ਕੁਝ ਵੀ ਵਰਤ ਰਿਹਾ ਕਹਿਣਗੇ ਸਾਰਾ ਕੁਝ ਵਾਹਿਗੁਰੂ ਦੇ ਹੁਕਮ 'ਚ ਆ ਭਾਈ, ਜੋ ਕਿਛ ਕਰੈ ਸੋਈ ਪ੍ਰਭ ਮਾਨੇ। ਤੇ ਆਪਾਂ ਘਰ ਵਿੱਚ ਕੋਈ ਗਲਤੀ ਵੀ ਹੋਈ ਹੋਵੇ ਸਾਡੇ ਕੋਲੋਂ, ਆਪਾਂ ਮੰਨਣੀ ਥੋੜ੍ਹੀ ਹੁੰਦੀ ਆ। ਆਪਾਂ ਇੱਕ ਦੂਜੇ ਦੇ ਉੱਪਰ ਦੋਸ਼ ਲਾਉਂਦੇ ਹਾਂ, ਜੇ ਦੂਜਾ ਘਰ ਦਾ ਜੀ ਨਹੀਂ ਤਾਂ ਤੀਜੇ ਉੱਪਰ ਲਾਉਂਦੇ ਹਾਂ। ਹਮੇਸ਼ਾ ਆਪਣੇ ਉੱਪਰ ਗੱਲ ਲੈਣ ਤੋਂ ਆਪਾਂ ਬਚਦੇ ਹਾਂ। ਇੱਕ ਮਹਾਂਪੁਰਖ ਸੀਗੇ, ਜੰਗਲ ਵਿੱਚ ਬੈਠ ਕੇ ਨਾਮ ਜਪਦੇ ਸੀਗੇ। ਜੇ ਕਦੇ ਭੁੱਖ ਲੱਗਦੀ ਤੇ ਪਿੰਡ ਵਿੱਚ ਚਲੇ ਜਾਂਦੇ, ਆਵਾਜ਼ ਦਿੰਦੇ ਵੀ ਭੁੱਖ ਲੱਗੀ ਆ, ਜਿੱਥੋਂ ਉਹਨਾਂ ਨੂੰ ਪ੍ਰਸ਼ਾਦਾ ਮਿਲ ਜਾਣਾ, ਬੈਠ ਕੇ ਛਕ ਲੈਣਾ, ਵਾਪਸ ਆਉਣਾ ਤੇ ਨਾਮ ਜਪਣ ਲੱਗ ਜਾਣਾ। ਦੇਖੋ ਸਾਧ ਸੰਗਤ ਜੀ, ਇਹ ਮੰਗਣਾ ਚੰਗਾ ਨਹੀਂ ਹੁੰਦਾ, ਮਧੂਕੜੀ ਚਤਾਰਨੀ ਜਿਹਨੂੰ ਕਿਹਾ ਜਾਂਦਾ। ਪਰ ਭਗਤ ਜੀ ਕਹਿੰਦੇ ਹਨ, ਕਬੀਰ ਭਲੀ ਮਧੂਕਰੀ ਨਾਨਾ ਬਿਧ ਕੋ ਨਾਜ, ਦਾਵਾ ਕਾਹੂ ਕੋ ਨਹੀਂ ਬੜਾ ਦੇਸ ਬੜ ਰਾਜ। ਇਸ ਤਰ੍ਹਾਂ ਦੇ ਜਿਹੜੇ ਮਹਾਂਪੁਰਖ ਹੁੰਦੇ ਆ, ਉਹਨਾਂ ਲਈ ਮੰਗਣਾ ਗੁਨਾਹ ਨਹੀਂ ਹੁੰਦਾ।
ਜਿਹਦਾ ਕਿਤੇ ਵੀ ਦਾਅਵਾ ਨਾ ਹੋਵੇ, ਜਿਹਦੇ 'ਚ ਹਉਮੈ ਨਾ ਹੋਵੇ। ਸੋ ਇਸ ਤਰ੍ਹਾਂ ਦੇ ਹੀ ਕੁਝ ਮਹਾਂਪੁਰਖ ਹੁੰਦੇ ਆ, ਬੈਠ ਕੇ ਨਾਮ ਜਪਦੇ ਆ, ਵਾਹਿਗੁਰੂ ਦੇ ਦਰਸ਼ਨਾਂ ਦੀ ਸਿੱਕ ਪਿਆਸ ਉਹਨਾਂ ਅੰਦਰ ਹੁੰਦੀ ਆ, ਹੋਰ ਕੋਈ ਫੁਰਨਾ ਨਹੀਂ ਹੁੰਦਾ। ਜਿਵੇਂ ਆਪਣੇ ਅੰਦਰ ਬਹੁਤ ਫੁਰਨੇ ਆ, ਆਪਾਂ ਜਦੋਂ ਨਾਮ ਜਪਣ ਬੈਠਦੇ ਆ ਕਿੰਨਾ ਕੁਝ ਆਪਣੇ ਅੰਦਰ ਹਨੇਰੀਆਂ ਹੀ ਚੱਲਦੀਆਂ, ਉਦੋਂ ਸਾਰੀਆਂ ਗੱਲਾਂ ਚਿੰ- ਚੇਤੇ ਆਉਂਦੀਆਂ ਜਦੋਂ ਪਾਠ ਕਰਨ ਲੱਗਦੇ ਆ, ਚਿੰਤਾ ਵਿੱਚ ਮਨ ਚਲਿਆ ਜਾਂਦਾ। ਜਿਵੇਂ ਹੁਣ ਬਾਬਾ ਨੰਦ ਸਿੰਘ ਜੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹਨਾਂ ਦੀ ਕਮਾਈ ਸਿਰਫ ਇਹ ਜਨਮ ਦੀ ਥੋੜ੍ਹੀ ਸੀ, ਕਈ ਜਨਮਾਂ ਜਨਮਾਂ ਦੀ ਤਪੱਸਿਆ ਸੀਗੀ। ਤੇ ਜੇ ਤੁਸੀਂ ਮਨ ਦੀ ਮੈਲ ਨੂੰ ਉਤਾਰਨਾ ਚਾਹੁੰਦੇ ਹੋ, ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਗੁਰਮੁਖ ਪਿਆਰਿਓ, ਸਾਧੂਆਂ ਦਾ ਸੰਗ ਕਿਸਮਤ ਨਾਲ ਮਿਲਦਾ ਜਾਂ ਗੁਰੂ ਦੀ ਸੰਗਤ। ਹੁਣ ਦੇਖੋ ਜੀ, ਜਿਵੇਂ ਕੋਈ ਚੋਰ ਜਾਂ ਥਾਣੇਦਾਰ ਨੂੰ ਆਖੇ ਕੋਈ ਸੇਵਾ ਦੱਸੋ, ਤਾਂ ਜੇ ਥਾਣੇਦਾਰ ਨੇ ਦੋ, ਚਾਰ, ਪੰਜ ਸੌ ਰੁਪਈਆ ਲੈ ਲਿਆ ਉਹਦੇ ਤੋਂ, ਪਰ ਜੇ ਸਿਆਣਾ ਹੋਊਗਾ ਤਾਂ ਇਮਾਨਦਾਰ ਥਾਣੇਦਾਰ ਹੋਊਗਾ ਨਾ, ਕਹੂਗਾ ਜੇ ਮੇਰੀ ਸੇਵਾ ਕਰਨੀ ਆ ਤਾਂ ਚੋਰੀ ਛੱਡ ਦੇ, ਜੇ ਚੋਰੀ ਕਰਨੀ ਛੱਡ ਦੇਵੇਂਗਾ ਮੇਰੀ ਤਰੱਕੀ ਆਪੇ ਹੀ ਹੋ ਜਾਣੀ ਆ। ਇਸ ਤਰ੍ਹਾਂ ਇਹ ਥਾਣੇਦਾਰ ਦੇ ਆਉਣ ਨਾਲ ਚੋਰੀਆਂ ਘਟ ਗਈਆਂ, ਲੋਕ ਕਹਿਣਗੇ। ਇਸ ਤਰ੍ਹਾਂ ਜਿਹੜੇ ਮਹਾਂਪੁਰਖ ਹੁੰਦੇ ਆ ਉਹ ਰੁਪਈਏ ਪੈਸੇ ਲੈ ਕੇ ਸੇਵਾ ਤੇ ਇਹਦੀ ਪ੍ਰਸੰਨ ਨਹੀਂ ਹੁੰਦੇ ਹੁੰਦੇ। ਉਹ ਤਾਂ ਜੇ ਕੋਈ ਨਾਮ ਜਪੇ, ਸੇਵਾ ਕਰੇ, ਸੰਗਤ ਵਿੱਚ ਆ ਕੇ ਅੰਮ੍ਰਿਤ ਛਕ ਲਵੇ, ਉਹ ਖੁਸ਼ ਹੋ ਜਾਂਦੇ ਆ। ਤਾਂ ਬਾਬਾ ਨੰਦ ਸਿੰਘ ਜੀ ਦਾ ਸੁਭਾਅ ਜੋ ਮੈਂ ਸਾਖੀ ਆਰੰਭ ਕੀਤੀ ਸੀ ਉਹਦਾ ਤੱਤ ਸਾਰ ਆਪ ਜੀ ਨੂੰ ਦੱਸ ਰਿਹਾ ਵੀ ਸੰਗਤ ਤੋਂ ਉਹਨਾਂ ਨੇ ਸਮਾਂ ਮੰਗਿਆ, ਸਮੇਂ 'ਚ ਕੀ ਮੰਗਿਆ ਵੀ ਨਿੰਦਿਆ ਚੁਗਲੀ ਕਰੋ ਨਾ, ਨਾਮ ਜਪੋ। ਤਾਂ ਸੰਤ ਇਹ ਜਿਹੜੇ ਮਹਾਂਪੁਰਖ ਹੁੰਦੇ ਆ, ਇਹਨਾਂ ਨੂੰ ਆਪਾਂ ਪੈਸੇ ਵੀ ਦੇ ਦਈਏ, ਕਈ ਵਾਰੀ ਹੁੰਦਾ ਨਾ ਵੀ ਸੰਤਾਂ ਨੂੰ ਪੈਸੇ ਦੇ ਕੇ ਬਚਨ ਕਰਾ ਲਾਂਗੇ, ਇਹ ਵੀ ਭਾਈ ਬਹੁਤੀ ਚੰਗੀ ਗੱਲ ਨਹੀਂ। ਉਹ ਤਾਂ ਜਦੋਂ ਤੁਸੀਂ ਬਾਣੀ ਦੇ ਬਚਨਾਂ ਤੇ ਪਹਿਰਾ ਦਿਓਗੇ, ਸੰਤਾਂ ਨੇ ਆਪੇ ਹੀ ਖੁਸ਼ ਹੋ ਜਾਣਾ। ਤਾਂ ਇਸ ਤਰ੍ਹਾਂ ਦੇ ਜਿਹੜੇ ਮਹਾਂਪੁਰਖ ਹੁੰਦੇ ਆ, ਕੋਈ ਨਾਮ ਜਪੇਗਾ ਖੁਸ਼ ਹੋ ਜਾਂਦੇ ਆ। ਜਿਵੇਂ ਉਹ ਥਾਣੇਦਾਰ ਜਿਹੜਾ ਰਿਸ਼ਵਤ ਲੈ ਕੇ ਸਿਆਣਾ ਥਾਣੇਦਾਰ ਥੋੜ੍ਹੀ ਖੁਸ਼ ਹੋਊਗਾ, ਉਹ ਤਾਂ ਕਹੂਗਾ ਭਾਈ ਚੋਰੀ ਛੱਡ ਦੇ, ਚੰਗੇ ਕੰਮ ਕਰ, ਫਿਰ ਮੈਂ ਤੇਰੇ ਤੇ ਖੁਸ਼ ਹਾਂ। ਤਾਂ ਇਹ ਚੀਜ਼ਾਂ ਹੌਲੀ ਹੌਲੀ ਸਾਨੂੰ ਸਮਝ ਆਉਣਗੀਆਂ। ਤਾਂ ਗੁਰੂ ਮਹਾਰਾਜ ਨੇ ਤਾਂ ਬੜੀ ਕਿਰਪਾ ਕੀਤੀ ਆ, ਸਾਨੂੰ nitnem ਦੀਆਂ ਬਾਣੀਆਂ ਜਪਣ ਲਈ ਕਿਹਾ। japji sahib ਦੀ ਬਾਣੀ ਜਿਹ 'ਚ ਅਠੱਤੀ ਪੌੜੀਆਂ ਨੇ। ਤੇ ਕਈ ਵਾਰੀ ਦੇਖੋ ਬੰਦੇ ਦੀ, ਮੈਂ ਸੁਰਤ ਦੀ ਗੱਲ ਕਰਦਾ, ਸਾਰੀ ਜ਼ਿੰਦਗੀ ਕਈ ਪਾਠ ਕਰਦੇ ਰਹਿੰਦੇ ਆ, ਉਹਨਾਂ ਨੂੰ ਬਾਣੀ ਕੰਠ ਨਹੀਂ ਹੁੰਦੀ। ਇੱਥੋਂ ਪਤਾ ਲੱਗਦਾ ਕਿ ਉਹਨਾਂ ਨੇ ਜਿਹੜੀ ਬਾਣੀ ਪੜ੍ਹੀ ਆ ਉਹਦੇ ਵਿੱਚ ਉਹਨਾਂ ਦੀ ਸੁਰਤ ਨਹੀਂ ਹੈਗੀ, ਭਾਵੇਂ ਉਹ nitnem ਰੋਜ਼ ਹੀ ਕਰਦੇ ਆ। ਹੁਣ ਜੇ ਤੁਸੀਂ ਰੋਜ਼ nitnem ਕਰੋਗੇ, ਕੰਠ ਨਹੀਂ ਹੋਵੇਗਾ, ਤਾਂ ਇਹ ਸਿੱਧੀ ਜਿਹੀ ਗੱਲ ਆ ਵੀ ਤੁਹਾਡਾ ਪਾਠ ਕਰਨ ਸਮੇਂ ਮਨ ਨਹੀਂ ਹੈਗਾ ਉਹਦੇ ਵਿੱਚ, ਕਿਉਂਕਿ ਸਾਡਾ ਮਨ ਹੁੰਦਾ ਨਿੰਦਿਆ ਚੁਗਲੀ ਦੇ ਵਿੱਚ, ਹੋਰਾਂ ਚੀਜ਼ਾਂ ਦੇ ਵਿੱਚ। ਚਾਰ ਬੰਦੇ ਰਲ ਕੇ ਬੈਠੇ ਸੀ ਕਿਤੇ, ਆਪਸ ਦੇ ਵਿੱਚ ਗੱਲਾਂ ਕਰਨ ਲੱਗੇ। ਇੱਕ ਕਹਿੰਦਾ ਧਰਤੀ ਸਭ ਤੋਂ ਵੱਡੀ ਆ, ਕਿਉਂਕਿ ਇਹਨੇ ਸਾਰੀ ਦੁਨੀਆ ਆਪਣੇ ਉੱਪਰ ਚੁੱਕੀ ਹੋਈ ਆ। ਦੂਜੇ ਨੇ ਆਖਿਆ ਨਹੀਂ ਓਏ, ਧਰਤੀ ਨਹੀਂ ਵੱਡੀ, ਸ਼ੇਸ਼ਨਾਗ ਵੱਡਾ, ਜਿਹਨੇ ਧਰਤੀ ਵੀ ਸਿਰ ਤੇ ਚੁੱਕੀ ਹੋਈ ਆ।
ਤੀਜਾ ਕਹਿੰਦਾ ਨਹੀਂ, ਸ਼ੇਸ਼ ਨਾਗ ਨਹੀਂ ਵੱਡਾ, ਸ਼ਿਵ ਜੀ ਵੱਡੇ ਆ, ਕਿਉਂਕਿ ਇਹ ਜਿਹੜਾ ਸ਼ੇਸ਼ ਨਾਗ ਹੈ ਸ਼ਿਵ ਜੀ ਦੇ ਅਧੀਨ ਆ, ਉਹਦੇ ਵੱਸ 'ਚ ਆ। ਸ਼ੇਸ਼ ਨਾਗ ਮਾਲਾ ਬਣਾ ਕੇ ਨਾ ਇਹਦੀ ਤੇ ਗਲ ਵਿੱਚ ਪਾਈ ਹੋਈ ਆ ਸ਼ਿਵ ਜੀ ਭਗਵਾਨ ਨੇ, ਉਹ ਵੱਡੇ ਆ। ਫਿਰ ਇੱਕ ਬੋਲਿਆ ਸ਼ਿਵ ਜੀ ਨਹੀਂ ਵੱਡੇ, ਕੈਲਾਸ਼ ਵੱਡਾ, ਜਿੱਥੇ ਸ਼ਿਵ ਜੀ ਨੇ ਧੂਣੀ ਰਮਾਈ ਹੋਈ ਆ। ਤੇ ਅਗਲਾ ਬੋਲਿਆ, ਆਖਿਆ ਨਹੀਂ, ਕੈਲਾਸ਼ ਨਹੀਂ ਵੱਡਾ, ਰਾਵਣ ਵੱਡਾ, ਜਿੱਥੇ ਰਾਵਣ ਨੇ ਤਾਕਤ ਅਜਮਾਈ ਹੋਈ ਆ। ਇਸ ਤਰ੍ਹਾਂ ਭਾਵ ਕਿ ਗੱਲਾਂ ਦਾ ਅੰਤ ਥੋੜ੍ਹੀ ਆਉਂਦਾ, ਗਾਂਹ ਦੀ ਗਾਂਹ ਆਪਾਂ ਕਰੀ ਚੱਲੀਏ, ਸਮਾਂ ਲੱਗ ਜਾਂਦਾ, ਸਾਰਾ ਦਿਨ ਲੰਘ ਜਾਂਦਾ, ਬਹਿਸਬਾਜ਼ੀ ਵਿੱਚ ਆਪਾਂ ਪਏ ਹੋਏ ਹਾਂ। ਤੇ ਸਤਿਗੁਰੂ ਦੀ ਬਾਣੀ ਦਾ ਬਚਨ ਵੀ ਆ, ਗੱਲੀਂ ਜੋਗ ਨਾ ਹੋਈ। ਗੱਲਾਂ ਬਾਤਾਂ ਦੇ ਨਾਲ ਇਹ ਜੋਗ ਨਹੀਂ ਹੁੰਦਾ। ਪ੍ਰੀਤਮ ਕੈ ਦੇਸ਼ ਕੈਸੈ ਬਾਤਨ ਸਹਿ ਜਾਈਏ, ਗੱਲੀਂ ਜੋਗ ਨਾ ਹੋਈ। ਗੱਲਾਂ ਬਾਤਾਂ ਦੇ ਨਾਲ ਜੋਗ ਦੀ ਪ੍ਰਾਪਤੀ ਨਹੀਂ ਹੁੰਦੀ। ਏਕ ਦ੍ਰਿਸ਼ਟ ਕਰ ਸੰਸਰ ਜਾਣੈ, ਜੋਗੀ ਕਹੀਐ ਸੋਈ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਜੋਗ ਨਾ ਦੇਸ ਦਸੰਤਰ ਭਵਿਆ, ਜੋਗ ਨਾ ਤੀਰਥ ਨਾਈਐ। ਅੰਜਨ ਮਾਹੇ ਨਿਰੰਜਣ ਰਹੀਐ, ਜੋਗ ਜੁਗਤ ਇਬ ਪਾਈਐ। ਤਾਂ ਪਰਮਾਤਮਾ ਨਾਲ ਮਿਲਾਪ ਦਾ ਢੰਗ ਤਾਂ ਇਹੀ ਆ, ਬਾਬਾ ਨਾਨਕ ਜੀ ਦਾ ਵੀ ਬਚਨ ਆ ਵੀ ਜੇ ਤੂੰ ਮੋਹ ਦੀ ਕਾਲਖ ਤੋਂ ਰਹਿਤ ਹੋ ਜੇ, ਮਾਇਆ ਤੋਂ ਨਿਰਲੇਪ ਰਹੇ, ਇਹ ਚੀਜ਼ਾਂ ਜਿਹੜੀਆਂ ਭਾਵੇਂ ਤੇਰੇ ਕੋਲ ਹੋਣ, ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਰਹਿ ਕੇ ਉੱਪਰ ਨੂੰ ਹੋ ਜਾਂਦਾ, ਜੇ ਤੁਸੀਂ ਕਦੇ ਗੌਰ ਨਾਲ ਕਮਲ ਦਾ ਫੁੱਲ ਦੇਖਿਆ ਹੋਵੇ ਤਾਂ ਜ਼ਰੂਰ ਧਿਆਨ ਦੇਣਾ, ਚਿੱਕੜ ਚੋਂ ਹੀ ਪੈਦਾ ਹੁੰਦਾ, ਉੱਪਰ ਨੂੰ ਹੋ ਜਾਂਦਾ, ਚਿੱਕੜ ਉਹਨੂੰ ਛੋਹੰਦਾ ਨਹੀਂ। ਇਸ ਤਰ੍ਹਾਂ ਬੰਦੇ ਨੇ ਆਪਣਾ ਜੀਵਨ ਬਣਾਉਣਾ, ਜਿਵੇਂ ਮੁਰਗਾਬੀ ਪਾਣੀ 'ਚ ਰਹਿੰਦੀ ਆ ਪਰ ਉਹ ਆਪਣੇ ਖੰਭ ਨਹੀਂ ਭਿੱਜਣ ਦਿੰਦੀ, ਬਿਲਕੁਲ ਇਸੇ ਤਰ੍ਹਾਂ ਰਹਿਣਾ ਸੰਸਾਰ 'ਚ ਹੀ ਆ। ਸੰਸਾਰ ਛੱਡ ਥੋੜ੍ਹੀ ਆਪਾਂ ਸਕਦੇ ਹਾਂ, ਹੁਣ ਘਰੇ ਹੀ ਰਹਿਣਾ ਪਊਗਾ, ਘਰ ਛੱਡ ਕੇ ਹੁਣ ਜੰਗਲਾਂ 'ਚ ਥੋੜ੍ਹੀ ਆਪਾਂ ਜਾਣਾ ਜੀ। ਪਰਿਵਾਰ ਵੀ ਆ, ਸਾਰਾ ਕੁਝ ਆ, ਫਰਜ਼ ਵੀ ਨਿਭਾਉਣੇ, ਜ਼ਿੰਮੇਵਾਰੀਆਂ ਵੀ, ਪਰ ਇਹਦੇ ਵਿੱਚ ਆਪਣੇ ਆਪ ਨੂੰ ਡੁੱਬਣ ਨਹੀਂ ਦੇਣਾ, ਇੰਨਾ ਕੁ ਧਿਆਨ ਰੱਖਣਾ। ਉਹ ਡੁੱਬਣੋਂ ਕੌਣ ਬਚਾਊਗੀ? ਸਤਿਗੁਰ ਦੀ ਬਾਣੀ, ਮਹਾਂਪੁਰਖਾਂ ਦੀ ਸੰਗਤ, ਚੰਗੇ ਬੰਦਿਆਂ ਦੀ ਸ਼ੋਭਤ, ਉਹਨਾਂ ਵਿੱਚ ਜਾ ਕੇ ਬਹਿਣਾ। ਚੰਗੇ ਬੰਦਿਆਂ ਵਿੱਚ ਬਹਿ ਜਾਈਏ ਜਾ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਸਾਡਾ ਭਲਾ ਹੁੰਦਾ, ਭਾਵੇਂ ਬੋਲੀਏ ਕੁਝ ਨਾ। ਚੰਗੇ ਬੰਦਿਆਂ ਨੂੰ ਸੁਣਨ ਨਾਲ ਭਲਾ ਹੁੰਦਾ, ਚੰਗੇ ਬੰਦੇ ਜੋ ਕਹਿੰਦੇ ਉਹ ਮੰਨਣ ਨਾਲ ਸਾਡਾ ਭਲਾ ਹੁੰਦਾ। ਚੰਗੇ ਬੰਦਿਆਂ ਕੋਲ ਵੈਸੇ ਵੀ ਆਪਾਂ ਜਾ ਕੇ ਬਹਿ ਜਾਈਏ, ਚੰਗੀਆਂ ਸਕਾਰਾਤਮਕ ਜਿਹੜੀ ਊਰਜਾ ਕਿਰਨਾਂ ਉਹ ਸਾਨੂੰ ਮਿਲਦੀਆਂ ਨੇ। ਪਰ ਅਸੀਂ ਬੁਰੀ ਸੰਗਤ ਵਿੱਚ ਪਏ ਹੋਏ ਹਾਂ। ਸੰਗਤ ਕੌਣ ਕਰ ਰਿਹਾ? ਅੱਖਾਂ ਸੰਗਤ ਕਰਦੀਆਂ ਨੇ, ਕੰਨ ਸੰਗਤ ਕਰਦੇ ਆ, ਜੀਭ ਸੰਗਤ ਕਰਦੀ ਹੈ। ਇਹ ਚੀਜ਼ਾਂ, ਜੀਭ ਜਦੋਂ ਮਾੜੀਆਂ ਚੀਜ਼ਾਂ ਖਾਂਦੇ ਆ ਉਹ ਵੀ ਸੰਗਤ ਹੀ ਆ। ਕੰਨ ਜਦੋਂ ਗਲਤ ਸੁਣਦੇ ਆ ਸੰਗਤ ਆ। ਅੱਖਾਂ ਰਾਹੀਂ ਸਾਰਾ ਦਿਨ ਮੋਬਾਈਲ ਫੋਨ 'ਤੇ ਉਹ ਚੀਜ਼ਾਂ ਵੇਖਣੀਆਂ ਜਿਹੜੀਆਂ ਮਨ ਨੂੰ ਉਚਾਟ ਕਰਦੀਆਂ, ਉਹ ਵੀ ਸੰਗਤ ਹੀ ਆ। ਕਰਕੇ ਬੀਜ ਕੇ ਕਰਮਾਂ ਦੇ ਬੀਜ, ਕਹਿ ਦਿੰਦੇ ਹਾਂ ਮਨ ਨਹੀਂ ਟਿਕਦਾ ਜੀ ਸਾਡਾ। ਜਦੋਂ ਭਾਈ ਸਾਰਾ ਦਿਨ ਤੁਸੀਂ ਚੀਜ਼ਾਂ ਹੀ ਉਹੋ ਜਿਹੀਆਂ ਦੇਖਣੀਆਂ ਨੇ, ਸੁਣਨਾ ਹੀ ਉਹੋ ਜਿਹਾ ਕੁਝ ਆ, ਮਨ ਤੁਹਾਡਾ ਕਿਵੇਂ ਟਿਕੇਗਾ? ਹੁਣ ਤੁਸੀਂ ਉਹ ਕਹਿ ਦੋ ਕਿ ਮੈਂ ਲਾਈਟ ਬੰਦ ਕਰਤੀ ਆ ਤੇ ਹਨੇਰਾ ਕਿਉਂ ਹੋ ਗਿਆ ਕਮਰੇ ਵਿੱਚ? ਹਨੇਰਾ ਤਾਂ ਹੋਣਾ ਹੀ ਆ ਭਾਈ, ਜਦੋਂ ਤੁਸੀਂ ਲਾਈਟ ਹੀ ਬੰਦ ਕਰਤੀ ਆ। ਤਾਂ ਇਹ ਚੀਜ਼ਾਂ ਬਹੁਤ ਹਾਸੇ ਵਾਲੀਆਂ ਕਈ ਵਾਰੀ ਹੋ ਜਾਂਦੀਆਂ ਵੀ ਮਨ ਨਹੀਂ ਟਿਕਦਾ ਜੀ। ਮਨ ਕਿਵੇਂ ਟਿਕੇਗਾ ਜਦੋਂ ਕਰਮ ਹੀ ਗਲਤ ਆ? ਕਰਮਾਂ ਨੂੰ ਸਹੀ ਕਰੋਗੇ ਫਿਰ ਮਨ ਟਿਕੇਗਾ ਨਾ। ਮਹਾਂਪੁਰਖਾਂ ਨੂੰ ਅਸੀਂ ਨਹੀਂ ਮੰਨਦੇ ਤੇ ਨਿੰਦਿਆ ਚੁਗਲੀ ਸਾਨੂੰ ਚੰਗੀ ਲੱਗਦੀ ਆ। ਗੁਰੂਆਂ ਦੇ ਬਚਨ ਅਸੀਂ ਨਹੀਂ ਕਮਾਉਂਦੇ। ਦਸਵੇਂ ਪਾਤਸ਼ਾਹ ਜੀ ਦੇ ਬਵੰਜਾ ਬਚਨ ਹਨ, ਉਹਨਾਂ ਚੋਂ ਕਿੰਨੇ ਅਸੀਂ ਮੰਨੇ ਆ? ਕਦੇ ਪੂਰਾ ਗੌਰ ਕਰਨਾ ਇਹ ਗੱਲ ਦੇ ਵੱਲ, ਲਿਖ ਕੇ ਕੋਲ ਰੱਖੋ ਵੀ ਕਿੰਨੇ ਕੁ ਮੰਨੇ ਆ। ਮਨ ਕਿਵੇਂ ਟਿਕਣਾ ਜਦੋਂ ਗੁਰੂ ਦਾ ਬਚਨ ਤਾਂ ਅਸੀਂ ਮੰਨਿਆ ਨਹੀਂ, ਗੁਰੂ ਦੀ ਗੱਲ ਮੰਨੀ ਨਹੀਂ, ਸੁੱਖ ਕਿਵੇਂ ਮਿਲੇਗਾ? ਸੁੱਖ ਅਸੀਂ ਸਮਝੇ ਫਿਰਦੇ ਹਾਂ ਵੀ ਪੈਸੇ ਵਿੱਚ ਹੀ ਆ। ਆਪ ਮੁਹਾਰੇ ਕਿੰਨੇ ਹੋ ਗਏ ਆ, ਰਿਸ਼ਤੇ ਨਾਤੇ ਅਸੀਂ ਛੱਡ ਚੁੱਕੇ ਹਾਂ, ਸਾਰਾ ਕੁਝ ਹਉਮੈ ਵਿੱਚ ਲਿਬੜਿਆ ਹੋਇਆ ਬੰਦਾ ਕਹਿ ਰਿਹਾ ਮੇਰੇ ਵਿੱਚੋਂ ਬਦਬੂ ਕਿਉਂ ਆ ਰਹੀ ਹੈ? ਬਦਬੂ ਤਾਂ ਭਾਈ ਤੇਰੇ ਵਿੱਚੋਂ ਆਉਣੀ ਹੋਈ ਆ, ਤੂੰ ਲਿਬੜਿਆ ਪਿਆ ਹਉਮੈ ਦੇ ਨਾਲ। ਤਾਂ ਮੇਰਾ ਮਨ ਨਹੀਂ ਟਿਕਦਾ ਜੀ, ਪਾਠ ਕਰਦੇ ਆ ਮਨ ਨਹੀਂ ਖੜਦਾ, ਮਨ ਭੱਜਿਆ ਫਿਰਦਾ। ਜਦੋਂ ਕਰਮ ਹੀ ਗਲਤ ਆ, ਮਨ ਕਿਵੇਂ ਖੜ ਜੇਗਾ? ਤਾਂ ਕਹਿਣ ਦਾ ਭਾਵ ਸਾਧ ਸੰਗਤ ਜੀ, ਮਨ ਟਿਕਾਉਣ ਦਾ ਯਤਨ ਨਾ ਕਰੋ, ਕਰਮ ਸਹੀ ਕਰੋ ਆਪਦੇ। ਜਦੋਂ ਅੱਖਾਂ ਨੂੰ ਸਹੀ ਸੰਗਤ ਮਿਲ ਗਈ, ਕੰਨਾਂ ਨੂੰ ਸਹੀ ਸੰਗਤ ਮਿਲ ਗਈ, ਜੀਭ ਸਹੀ ਖਾਣਾ ਖਾਣ ਲੱਗ ਗਈ ਆ, ਕਿਉਂਕਿ ਅਸੀਂ ਬਾਹਰੋਂ ਖਾਣਾ ਜ਼ਿਆਦਾ ਪਸੰਦ ਕਰਦੇ ਹਾਂ ਅੱਜ ਕੱਲ੍ਹ। ਉਹ ਲੋਕਾਂ ਦੇ ਹੱਥੋਂ ਬਣਿਆ ਜਿਹੜੇ ਬੀੜੀਆਂ ਪੀਂਦੇ ਆ, ਸਿਗਰਟਾਂ ਪੀਂਦੇ ਆ, ਅਤੇ ਉਹ ਤਰੀਕਿਆਂ ਨਾਲ ਬਣਾ ਕੇ ਭੋਜਨ ਤੁਹਾਡੇ ਪੈਸੇ ਵੀ ਠੱਗਦੇ ਆ। ਉਹ ਨਾਮ ਬਦਲ ਦਿੰਦੇ ਆ ਚੀਜ਼ ਦਾ, ਤੁਹਾਡੀਆਂ ਜੇਬਾਂ 'ਚੋਂ ਪੈਸਾ ਕਢਵਾ ਲੈਂਦੇ ਆ। ਥੋੜ੍ਹੇ ਸਿਆਣੇ ਬਣੋ, ਚੰਗੇ ਕਰਮ ਕਰੋ, ਗੁਰੂ ਸਾਹਿਬ ਆਪੇ ਕਿਰਪਾ ਕਰਨਗੇ। ਤਾਂ ਇਹ ਮਹਾਂਪੁਰਖਾਂ ਦੇ ਬਚਨ ਸੀ। ਭਾਈ ਤੁਸੀਂ ਮੈਨੂੰ ਆਪਦਾ ਸਮਾਂ ਦਿਓ। ਸਮੇਂ 'ਚ ਉਹਨਾਂ ਨੇ ਕੀ ਮੰਗ ਲਿਆ? ਇਹੀ ਮੰਗ ਲਿਆ, simran ਕਰਿਆ ਕਰੋ। ਪੰਜ ਮਿੰਟ ਭਾਵੇਂ ਸ਼ੁਰੂ ਕਰ ਲਓ, ਪੰਜ ਮਿੰਟ ਤੋਂ, ਇੱਕ ਮਿੰਟ ਤੋਂ ਸ਼ੁਰੂ ਕਰ ਲਓ, ਕਰੋ ਤਾਂ ਸਹੀ ਨਾ। ਪਹਿਲਾ ਕਦਮ ਅੱਧੀ ਯਾਤਰਾ, ਯਾਤਰਾ ਜਿੰਨੀ ਮਰਜ਼ੀ ਲੰਮੀ ਹੋਵੇ ਸਾਧ ਸੰਗਤ ਜੀ, ਸੋ ਯਾਤਰਾ ਤੇ ਹੁਣ ਜ਼ਰੂਰ ਤੁਰਨਾ ਸ਼ੁਰੂ ਕਰ ਦਿਓ। ਮੰਜ਼ਿਲ ਬੜੀ ਅਜੇ ਦੂਰ ਆ, ਪਰ ਨਿਰਾਸ਼ ਨਹੀਂ ਹੋਣਾ, ਤੁਰਦੇ ਜਾਵਾਂਗੇ, ਪਹੁੰਚ ਵੀ ਜਾਵਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਜੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।